ਸੋਮਵਾਰ ਦੁਪਹਿਰੇ ਜਿਹੜਾ ਕੀ ਹੈ ਜਲੰਧਰ ਦੇ ਰਹਿਣ ਵਾਲੇ ਮੈਰਾਥਨ ਰਨਰ ਫੌਜਾ ਸਿੰਘ ਹੋਣਾ ਦੀ ਸੜਕ ਹਾਦਸੇ ਦੌਰਾਨ ਘਾਇਲ ਹੋਣ ਤੋਂ ਬਾਅਦ ਇਲਾਜ ਦੌਰਾਨ ਜਿਹੜੀ ਹੈ ਡੈਥ ਹੋ ਜਾਂਦੀ ਹੈ। ਤਾਂ ਅੱਜ ਜਿਹੜਾ ਕੀ ਹੈ ਹੁਣ ਪੁਲਿਸ ਵੱਲੋਂ ਟੱਕਰ ਮਾਰਨ ਵਾਲੇ ਫੋਰਚੂਨਰ ਚਾਲਕ ਅੰਮ੍ਰਿਤਪਾਲ ਸਿੰਘ ਢਿੱਲੋਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਅੰਮ੍ਰਿਤਪਾਲ ਸਿੰਘ ਢਿੱਲੋਂ ਜਿਹੜਾ ਹੈ ਜਲੰਧਰ ਦੇ ਕਰਤਾਰਪੁਰ ਇਲਾਕੇ ਦਾ ਰਹਿਣ ਵਾਲਾ ਹੈ ਤੇ ਉਹ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਕੀ ਹੈ ਕੈਨੇਡਾ ਵਿਖੇ ਰਹਿ ਰਿਹਾ ਸੀਗਾ। 10 ਦਿਨ ਪਹਿਲਾਂ ਹੀ ਜਿਹੜਾ ਹੈ ਉਹ ਭਾਰਤ ਵਿੱਚ ਵਾਪਸ ਲੌਟਦਾ ਹੈ। ਤਾਂ ਹੁਣ ਤੱਕ ਜਿਹੜੀ ਮਿਲੀ ਜਾਣਕਾਰੀ ਦੇ ਮੁਤਾਬਿਕ ਜਿਹੜਾ ਕੀ ਹੈ ਉਹ ਭੋਗਪੁਰ ਨੂੰ ਉਸ ਦਿਨ ਗਿਆ ਸੀਗਾ ਆਪਣਾ ਫੋਨ ਵੇਚਣ ਦੇ ਲਈ। ਫੋਨ ਵੇਚ ਕੇ ਉਹ ਵਾਪਸ ਆਪਣੇ ਪਿੰਡ ਨੂੰ ਜਾ ਰਿਹਾ ਸੀਗਾ। ਜਦੋਂ ਉਹ ਬਿਆਸ ਪਿੰਡ ਦੇ ਬਾਹਰੋਂ ਨਿਕਲਦਾ ਹੈ ਤਾਂ ਫੌਜਾ ਸਿੰਘ ਦੇ ਨਾਲ ਉਸ ਦੀ ਜਿਹੜੀ ਹੈ ਟੱਕਰ ਹੋ ਜਾਂਦੀ ਹੈ। ਫੌਜਾ ਸਿੰਘ ਦੇ ਨਾਲ ਜਦੋਂ ਟੱਕਰ ਹੁੰਦੀ ਹੈ ਤਾਂ ਜਿਹੜੀ ਪੁਲਿਸ ਦੀ ਪੁੱਛਗਿੱਛ ਵਿੱਚ ਉਸਨੇ ਦੱਸਿਆ ਹੈ ਕਿ ਟੱਕਰ ਤੋਂ ਬਾਅਦ ਲੋਕ ਜਿਹੜਾ ਉੱਥੇ ਕਾਫੀ ਇਕੱਠਾ ਹੋ ਗਏ ਸੀਗੇ, ਜਿਸ ਤੋਂ ਬਾਅਦ ਉਹ ਘਬਰਾ ਜਾਂਦਾ ਹੈ ਤਾਂ ਉਹ ਮੌਕੇ ਤੋਂ ਜਿਹੜਾ ਕਿ ਗੱਡੀ ਲੈ ਕੇ ਫਰਾਰ ਹੋ ਜਾਂਦਾ ਹੈ। ਬੀਤੇ ਦਿਨ ਜਿਹੜੇ ਕੀ ਹੈ ਇੱਥੇ ਰਾਜਕੁਮਾਰ ਚੱਬੇਵਾਲ ਸਾਂਸਦ ਆਮ ਆਦਮੀ ਪਾਰਟੀ ਦੇ ਉਹ ਪਹੁੰਚਦੇ ਨੇ, ਐਸਐਸਪੀ ਹਰਵਿੰਦਰ ਸਿੰਘ ਵਿਰਕ ਖੁਦ ਮੌਕੇ ਤੇ ਪਹੁੰਚਦੇ ਨੇ, ਜਾਇਜ਼ਾ ਲੈਂਦੇ ਨੇ, ਕ੍ਰਾਈਮ ਸੀਨ ਨੂੰ ਦੇਖਦੇ ਨੇ, ਤਾਂ ਪਰਿਵਾਰ ਨਾਲ ਵੀ ਜਿਹੜਾ ਕਿ ਗੱਲਬਾਤ ਕਰਦੇ ਨੇ ਔਰ ਜਿਹੜਾ ਮੌਕੇ ਤੇ ਮੌਜੂਦ ਲੋਕ ਸੀ, ਪ੍ਰਤੱਖਦਰਸ਼ੀ ਸੀ, ਉਹਨਾਂ ਨਾਲ ਵੀ ਉਹਨਾਂ ਨਾਲ ਜਿਹੜੀ ਕਿ ਗੱਲਬਾਤ ਕੀਤੀ ਹੈ। ਤੇ ਉਸ ਤੋਂ ਬਾਅਦ ਦੇਰ ਰਾਤ ਜਿਹੜੀ ਹੈ ਸਪੈਸ਼ਲ ਟੀਮਾਂ ਵੱਲੋਂ ਕਾਰ ਨੂੰ ਟਰੇਸ ਕਰਕੇ ਆਰੋਪੀ ਨੂੰ ਗ੍ਰਿਫਤਾਰ ਜਿਹੜਾ ਹੈ ਕਰ ਲਿੱਤਾ ਗਿਆ ਹੈਗਾ। ਤਾਂ ਕੁਝ ਹੀ ਦੇਰ ਦੇ ਵਿੱਚ ਹੁਣ ਐਸਐਸਪੀ ਹਰਵਿੰਦਰ ਸਿੰਘ ਵਿਰਕ ਖੁਦ ਐਸਐਸਪੀ ਦਫ਼ਤਰ ਵਿਖੇ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਕਿ ਇਹ ਜਾਣਕਾਰੀ ਨੂੰ ਸਾਂਝਾ ਕਰਨਗੇ, ਪ੍ਰੋਪਰ ਜਾਣਕਾਰੀ ਜਿਹੜੀ ਹੈ ਉਹ ਮੀਡੀਆ ਨਾਲ ਸਾਂਝੀ ਕਰਨਗੇ। ਤਾਂ ਹੁਣ ਅਸੀਂ ਖੁਦ ਫੌਜਾ ਸਿੰਘ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹਾਂ। ਉਹਨਾਂ ਦੇ ਜਿਹੜੇ ਬੇਟਾ ਹੈ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਅਗਰ ਪੁਲਿਸ ਨੇ ਜਿਹੜਾ ਉਹਨਾਂ ਦੇ ਪਿਤਾ ਨੂੰ ਟੱਕਰ ਮਾਰਨ ਵਾਲੇ ਚਾਲਕ ਨੂੰ ਫੜ ਲਿੱਤਾ ਤਾਂ ਬੜੀ ਵਧੀਆ ਗੱਲ। ਉਹਨਾਂ ਦਾ ਵੀ ਕਹਿਣਾ ਹੈ ਕਿ ਅਗਰ ਉਹ ਮੌਕੇ ਤੇ ਰੁਕ ਜਾਂਦੇ ਤਾਂ ਕੋਈ ਵੱਡੀ ਗੱਲ ਨਹੀਂ ਸੀ, ਕਿਉਂਕਿ ਇਹ ਕੋਈ ਦੁਸ਼ਮਣੀ ਨਹੀਂ ਸੀ, ਇਹ ਇੱਕ ਅਚਾਨਕ ਹੋਇਆ ਐਕਸੀਡੈਂਟ ਸੀ। ਤਾਂ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਪੁਲਿਸ ਨੇ ਜਿਹੜਾ ਕੀ ਹੈ ਕੁਝ ਹੀ ਘੰਟਿਆਂ ਵਿੱਚ ਜਿਹੜਾ ਕਿ ਦੋਸ਼ੀ ਨੂੰ ਫੜ ਲਿੱਤਾ, ਤਾਂ ਬੜੀ ਉਹਨਾਂ ਨੇ ਜਿਹੜੀ ਕੀ ਹੈ ਪ੍ਰਸ਼ੰਸਾ ਕੀਤੀ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਅਗਰ ਚਾਹਵੇ ਤਾਂ ਕੁਝ ਵੀ ਕਰ ਸਕਦੀ ਹੈਗੀ ਹੈ। ਤਾਂ ਹੁਣ ਦੇਖਣਾ ਹੋਏਗਾ ਕਿ ਐਸਐਸਪੀ ਕੀ ਵਧੇਰੀ ਜਾਣਕਾਰੀ ਸਾਂਝੀ ਕਰਦੇ ਨੇ, ਕੀ ਪੁੱਛਗਿੱਛ ਸਾਹਮਣੇ ਆਉਂਦਾ, ਕਾਰ ਜਿਹੜੀ ਰਿਕਵਰ ਕੀਤੀ ਗਈ ਹੈ ਔਰ ਉਸ ਜਾਂਚ 'ਚ ਸਾਹਮਣੇ ਆਏਗਾ ਕਿ ਉਹ ਜਿਹੜੀ ਟੱਕਰ ਮਾਰਨ ਦਾ ਕੀ ਕਾਰਨ ਸੀ, ਸਪੀਡ ਤੇ ਸੀ ਜਾਂ ਕੋਈ ਹੋਰ ਉਹਦੇ ਕੋਲੋਂ ਗਲਤੀ ਹੋਈ ਸੀ ਜਿਸ ਕਰਕੇ ਜਿਹੜੀ ਹੈ ਟੱਕਰ ਫੌਜਾ ਸਿੰਘ ਨੂੰ ਲੱਗੀ ਹੈ।